Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਜਿਸ ਜਗ੍ਹਾ ਦੇ ਉੱਤੇ ਖੜ੍ਹੇ ਹਾਂ, ਗੁਰਦੁਆਰਾ ਅਮਰਕੋਟ ਜੀ ਦੇ ਕੋਲ ਇੱਕ ਜਗ੍ਹਾ ਹੈ ਜਿੱਥੋਂ ਦੀ ਪੁਰਾਤਨ ਹੰਸਲੀ ਜਿਹੜੀ ਉਹ ਲੰਘਦੀ ਸੀ। ਉਹ ਹੰਸਲੀ ਜਿਸ ਤੋਂ ਪੰਜ ਸਰੋਵਰਾਂ ਨੂੰ ਜਲ ਜਾਂਦਾ ਸੀਗਾ। ਪਰ ਅੱਜ ਇਹ ਬਹੁਤ ਦਹਾਕਿਆਂ ਤੋਂ ਇਹ ਜਿਹੜੀ ਹੰਸਲੀ ਬੰਦ ਪਈ ਸੀ, ਕਿਉਂਕਿ ਨਵੀਨੀਕਰਨ ਹੋਣ ਦੇ ਕਰਕੇ ਹੰਸਲੀ ਹੋਰ ਰਸਤੇ ਤੋਂ ਨਵੀਂ ਬਣਾਈ ਗਈ ਤੇ ਉੱਥੋਂ ਦੀ ਉਹ ਜਿਹੜਾ ਜਲ ਹੈ ਸਰੋਵਰਾਂ ਨੂੰ ਜਾ ਰਿਹਾ। ਔਰ ਇਹ ਹੰਸਲੀ ਬਹੁਤ ਸਮੇਂ ਤੋਂ ਬੰਦ ਪਈ ਹੋਣ ਕਰਕੇ ਇਹ ਜਗ੍ਹਾ ਵਰਤੋਂ ਵਿੱਚ ਨਹੀਂ ਆ ਰਹੀ ਸੀ। ਇਹ ਸਾਰੀ ਦੀ ਸਾਰੀ ਜਗ੍ਹਾ ਜਿੰਨੀ ਤੁਸੀਂ ਕੈਮਰੇ ਦੀ ਅੱਖ ਨਾਲ ਦੇਖ ਰਹੇ ਹੋ, ਇਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਨਾਮ ਤੇ ਹੈ। ਔਰ ਇਸ ਜਗ੍ਹਾ ਦੇ ਉੱਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵੱਲੋਂ ਜਿਹੜੀ ਹੈ ਹਰ ਤਰੀਕੇ ਦੇ ਨਾਲ ਦੇਖ ਰੇਖ ਕੀਤੀ ਜਾ ਰਹੀ ਸੀ। ਇੱਥੇ ਦਰਖਤ ਵੀ ਲਗਾਏ ਜਾ ਰਹੇ ਆ, ਇੱਥੇ ਲਿਖ ਲਿਖ ਕੇ ਵੀ ਲਗਾਇਆ ਜਾਂਦਾ ਹੈ ਕਿ ਇੱਥੋਂ ਦੀ ਸਫਾਈ ਰੱਖੀ ਜਾਣੀ ਚਾਹੀਦੀ ਹੈ। ਪਰ ਜਿਵੇਂ ਕਿ ਅਸੀਂ ਤੁਹਾਨੂੰ ਕੈਮਰੇ ਦੇ ਵਿੱਚ ਦਿਖਾ ਰਹੇ ਹਾਂ ਕਿ ਇੱਥੇ ਲੋਕਾਂ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਕੂੜਾ ਸੁੱਟਿਆ ਜਾਂਦਾ, ਗੰਦਗੀ ਸੁੱਟੀ ਜਾਂਦੀ ਹੈ, ਨਸ਼ਿਆਂ ਵਾਲੇ ਖਾਲੀ ਪੈਕਟ, ਸਿਗਰਟਾਂ ਵਗੈਰਾ ਦੇ ਤੇ ਮਾਸ ਵੀ ਇੱਥੇ ਸੁੱਟਿਆ ਪਿਆ। ਤੇ ਇਸ ਤਰੀਕੇ ਦੇ ਨਾਲ ਇਸ ਜਿਹੜੀ ਜਗ੍ਹਾ ਦੀ ਦੁਰਦਸ਼ਾ ਜਿਹੜੀ ਹੋ ਰਹੀ ਹੈ। ਅਖੀਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਪ੍ਰਬੰਧਕਾਂ ਦੇ ਵੱਲੋਂ ਇਹ ਫੈਸਲਾ ਲਿਆ ਗਿਆ, ਇਸ ਸਾਰੇ ਜਗ੍ਹਾ ਨੂੰ ਵੇਚ ਕੇ ਕਿਸੇ ਹੋਰ ਵਾਜਬ ਜਗ੍ਹਾ ਦੇ ਉੱਤੇ ਜਿਹੜੀ ਹੈ ਉਹ ਜਗ੍ਹਾ ਲਈ ਜਾਵੇ ਤੇ ਉਸ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਪ੍ਰਾਪਰਟੀ ਦੇ ਅਧੀਨ ਜਿਹੜੀ ਹੈ ਕੋਈ ਨਵੀਂ ਉਸਾਰੀ ਕੀਤੀ ਜਾਵੇ। ਪਰ ਕੁਝ ਕੁ ਲੋਕਾਂ ਦੁਆਰਾ ਜੋ ਜਿਹੜੇ ਕਿ ਇਸ ਜਗ੍ਹਾ ਦੇ ਉੱਤੋਂ ਮੁਨਾਫਾ ਲੈਣਾ ਚਾਹੁੰਦੇ ਨੇ ਜਾਂ ਇਸ ਜਗ੍ਹਾ ਦੇ ਵਿੱਚ ਜਿਹੜੀ ਦੁਰਵਰਤੋਂ ਕਰਨ ਦੇ ਲਈ ਜਾਂ ਕਬਜ਼ਾ ਕਰਨ ਦੇ ਮਨਸ਼ੇ ਦੇ ਨਾਲ ਜਿਹੜਾ ਇਸ ਚੀਜ਼ ਦਾ ਵਿਰੋਧ ਕਰ ਰਹੇ ਨੇ। ਪਰ ਅੱਜ ਅਸੀਂ ਤੁਹਾਨੂੰ ਸਾਰੇ ਇੱਥੋਂ ਦੇ ਹਾਲਾਤ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਸ ਜਗ੍ਹਾ ਦੀ ਦੁਰਦਸ਼ਾ ਹੋ ਰਹੀ ਹੈ। ਲੋਕ ਆਪਣੀਆਂ ਗੱਡੀਆਂ ਦੀ ਜਿਹੜੀ ਪਾਰਕਿੰਗ ਬਣਾ ਕੇ ਇੱਥੇ ਜਿਹੜੀਆਂ ਗੱਡੀਆਂ ਕਈ ਕਈ ਮਹੀਨਿਆਂ ਤੋਂ ਜਿਹੜੀਆਂ ਖੜ੍ਹੀਆਂ ਗੱਡੀਆਂ ਦੇਖ ਰਹੇ ਹੋ, ਮਿੱਟੀ ਨਾਲ ਭਰੀਆਂ ਹੋਈਆਂ, ਟੁੱਟੀਆਂ ਪਈਆਂ ਗੱਡੀਆਂ ਵੀ ਜਿਹੜੀਆਂ ਇੱਥੇ ਖੜ੍ਹੇ, ਭਾਵ ਕਿ ਇਸ ਜਗ੍ਹਾ ਨੂੰ ਸਕ੍ਰੈਪ ਦੇ ਰੂਪ ਵਿੱਚ ਵਰਤਿਆ ਜਾ ਰਿਹਾ। ਇਸ ਜੋ ਹੰਸਲੀ ਹੈ ਇਹ ਜਿੰਨੀ ਵੀ ਲੰਮੀ ਜਾ ਰਹੀ ਹੈ, ਇਸ ਨੂੰ ਤੋੜ ਤੋੜ ਕੇ ਰਸਤੇ ਕੱਢੇ ਗਏ ਨੇ, ਗਲੀਆਂ ਇੱਕ ਰਸਤੇ ਤੋਂ ਦੂਸਰੇ ਰਸਤੇ ਜਾਣ ਨੂੰ ਆਪਣੇ ਰਸਤੇ ਬਣਾਏ ਗਏ ਨੇ। ਇੱਕ ਪਾਸੇ ਅਸੀਂ ਕਹਿ ਰਹੇ ਹਾਂ ਕਿ ਅਸੀਂ ਇਸ ਹੰਸਲੀ ਦਾ ਸਤਿਕਾਰ ਕਰਦੇ ਹਾਂ। ਇਹ ਫੈਸਲਾ ਹੁਣ ਅਸੀਂ ਕਰਨਾ ਹੈ ਕਿ ਅਸੀਂ ਇਸ ਜਿਹੜੇ ਪੁਰਾਤਨ ਜਗ੍ਹਾ ਨੂੰ, ਗੁਰੂ ਘਰ ਦੀ ਜੋ ਜਗ੍ਹਾ ਹੈ ਉਹ ਉਸ ਨੂੰ ਗੁਰੂ ਘਰ ਦੇ ਲਈ ਵਰਤੋਂ ਵਿੱਚ ਲਿਆਉਣਾ ਜਾਂ ਅਸੀਂ ਇਸੇ ਤਰੀਕੇ ਨਾਲ ਇਸ ਜਗ੍ਹਾ ਦੀ ਬੇਅਦਬੀ ਕਰਨੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸਤਨਾਮ ਸਿੰਘ ਮੈਨੇਜਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਦਰਬਾਰ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ।
ਮੈਂ ਸੰਗਤਾਂ ਨੂੰ ਇੱਕ ਸੱਚਾ ਸੁਨੇਹਾ ਮੀਡੀਆ ਰਾਹੀਂ ਦੇਣਾ ਚਾਹੁੰਦਾ ਹਾਂ ਕਿ ਕੁਝ ਲੋਕ ਸੰਗਤਾਂ ਨੂੰ ਜਾਣ ਬੁੱਝ ਕੇ ਦਰਬਾਰ ਸਾਹਿਬ ਦੇ ਪ੍ਰਬੰਧਾਂ ਤੋਂ ਗੁੰਮਰਾਹ ਕਰ ਰਹੇ ਨੇ, ਕਿ ਉਹਨਾਂ ਸੰਬੰਧੀ ਮੈਂ ਜਾਣਕਾਰੀ ਜਿਹੜੀ ਆ ਉਹ ਅੱਜ ਮੀਡੀਆ ਰਾਹੀਂ ਦੱਸ ਰਿਹਾ ਵਾਂ। ਕੱਲ੍ਹ ਜੋ 22/4/25 ਨੂੰ ਗੁਰਦੁਆਰਾ ਅਮਰਕੋਟ ਵਿਖੇ ਇੱਕ ਪੁਰਾਤਨ ਸਮੇਂ ਤੋਂ ਹਸਨੀ ਸਾਡੀ ਜੋ ਉੱਥੇ ਜਗ੍ਹਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਨਾਂ 'ਤੇ ਆ, ਉਹਦੀ ਕੱਲ੍ਹ ਵਿਕਰੀ ਕਰਨ ਵਾਸਤੇ ਅਸੀਂ ਉੱਥੇ ਬੋਲੀ ਰੱਖੀ ਸੀਗੀ। ਜੋ ਕੁਝ ਸ਼ਰਾਰਤੀ ਅਨਸਰਾਂ ਨੇ ਉਸ ਕਲੋਨੀ ਨੂੰ, ਉਸ ਏਰੀਏ ਦੇ ਲੋਕਾਂ ਨੂੰ ਗੁੰਮਰਾਹ ਕਰਕੇ ਆਪਣੀ ਉਹਨਾਂ ਨੇ ਪਬਲਿਸਿਟੀ ਲੈਣ ਵਾਸਤੇ ਚੈਨਲਾਂ 'ਤੇ ਗੱਲਾਂ ਬਾਤਾਂ ਵੱਧ ਘੱਟ ਜੋ ਕੀਤੀਆਂ ਨੇ, ਉਹਨਾਂ ਲੋਕਾਂ ਨੂੰ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਇਹ ਹਸਨੀ ਸਾਨੂੰ ਵੀ ਪਤਾ ਵਾ ਕਿ ਸੱਚਖੰਡ ਹਰਿਮੰਦਰ ਸਾਹਿਬ 'ਚ ਪੁਰਾਤਨ ਸਮੇਂ ਜਲ ਆਉਂਦਾ ਸੀਗਾ, ਪਰੰਤੂ ਅੱਜ ਇਹ ਹਸਨੀ ਥਾਣੀ ਜਲ ਨਹੀਂ ਆ ਰਿਹਾ। ਅੱਜ ਤਾਰਾਂ ਵਾਲੇ ਪੁਲ, ਜਲੰਧਰ ਰੋਡ ਤੋਂ ਤਾਰਾਂ ਵਾਲੇ ਪੁਲ ਤੋਂ ਇੱਕ ਨਵੀਂ ਹਸਨੀ ਬਣੀ ਆ, ਜਿਹਦਾ ਜਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਆ ਰਿਹਾ ਵਾ। ਇਸ ਹਸਨੀ ਦਾ ਕੁਝ ਹਿੱਸਾ ਜੋ ਜਲੰਧਰ ਰੋਡ ਤੋਂ ਰੇਲਵੇ ਲਾਈਨਾਂ ਤੱਕ ਦਾ ਸੀਗਾ, ਉਹ ਪੁਰਾਤਨ ਸਮਿਆਂ ਦੇ ਵਿੱਚ ਹੀ ਵਿਕਰੀ ਕਰਕੇ ਜਿਹਦੇ ਉੱਤੇ ਲੋਕਾਂ ਨੇ ਘਰ ਬਣਾਏ ਨੇ। ਇਹ ਕੋਈ ਐਸੀ ਪਹਿਲੀ ਵਾਰੀ ਨਹੀਂ ਵੇਚਣ ਲੱਗੇ, ਇਹ ਪਹਿਲਾਂ ਵੀ ਵਿਕਦੀਆਂ ਆਈਆਂ ਨੇ, ਕਿਉਂਕਿ ਇਹ ਜ਼ਮੀਨ ਉੱਥੇ ਸਾਡੀ ਜਿਹੜੀ ਆ ਸੱਚਖੰਡ ਹਰਿਮੰਦਰ ਸਾਹਿਬ ਦੀ, ਇਹ ਬੇਸ਼ੁਮਾਰ ਖਰਾਬ ਹੋ ਰਹੀ ਆ। ਕੁਝ ਲੋਕਾਂ ਨੇ ਆਪਣੇ ਸਵਾਰਥਾਂ ਵਾਸਤੇ ਸੱਚਖੰਡ ਹਰਿਮੰਦਰ ਸਾਹਿਬ ਦੀ ਇਸ ਹਸਨੀ ਵੱਲ ਨੂੰ ਦਰਵਾਜ਼ੇ ਕੱਢੇ ਨੇ, ਕਿਸੇ ਨੇ ਗਲੀਆਂ ਕੱਢੀਆਂ ਨੇ, ਕਿਸੇ ਨੇ ਡੰਗਰ ਬੱਧੇ ਨੇ, ਕੋਈ ਮਰਿਆ ਕੁੱਤਾ ਸੁੱਟ ਜਾਂਦਾ ਵਾ, ਕੋਈ ਉੱਥੇ ਮਤਲਬ ਕਿ ਆਪਣੀਆਂ ਗੱਡੀਆਂ ਦੀ ਪਾਰਕਿੰਗ ਦੀ ਸਹੂਲਤ ਨੂੰ ਮਤਲਬ ਭਾਲਦੇ ਨੇ। ਅਦਰਵਾਈਜ਼ ਉੱਥੇ ਅਮਰਕੋਟ ਗੁਰਦੁਆਰਾ ਵਾ, ਜੇ ਆਪਾਂ ਸੱਚ ਕਰਕੇ ਜਾਣੀਏ ਤੇ ਸ਼ਾਇਦ ਹੀ ਉੱਥੇ ਕੋਈ ਚਾਰ ਸਰੀਰ ਜਾ ਕੇ ਅਮਰਕੋਟ ਗੁਰਦੁਆਰੇ ਦਰਸ਼ਨ ਕਰਦਾ ਹੋਵੇ। ਇਹ ਸਾਰੇ ਦੇ ਸਾਰੇ ਹੀ ਲੋਕ ਇਹ ਦਰਬਾਰ ਸਾਹਿਬ ਦੀ ਜ਼ਮੀਨ ਨੂੰ ਇਹ ਆਪ ਹੜੱਪਣਾ ਚਾਹੁੰਦੇ ਨੇ ਕਿ ਅਸੀਂ ਆਪਣੇ ਘਰਾਂ ਦੇ ਸਾਹਮਣੇ ਅਸੀਂ ਇਹਨਾਂ ਨੂੰ ਵੜਨ ਨਾ ਦਈਏ ਤੇ ਅਸੀਂ ਕਬਜ਼ੇ ਕਰਕੇ ਰੱਖੀਏ। ਇਹਨਾਂ ਲੋਕਾਂ ਨੇ ਆਪਣੇ ਕਬਜ਼ੇ ਉੱਥੇ ਅਜਮਾਏ ਨੇ। ਤੇ ਇਹ ਜਿਹੜੀ ਜ਼ਮੀਨ ਹੈ, ਜਿਵੇਂ ਕੱਲ੍ਹ ਉੱਥੇ ਗੱਲ ਚੱਲੀ, ਪ੍ਰਸ਼ਾਸਨ ਵੀ ਆਇਆ ਤੇ ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕੀਤੀ ਕਿ ਜੇ ਇਹਨਾਂ ਲੋਕਾਂ ਦੇ ਕੋਲ ਕੋਈ ਇੱਕ ਵੀ ਸਬੂਤ, ਇੱਕ ਵੀ ਕਾਗਜ਼ ਹੈਗਾ ਤੇ ਸਾਨੂੰ ਦਿਖਾ ਦਿਓ। ਨਾ ਉਹਨਾਂ ਦੇ ਨਾਂ 'ਤੇ ਕੋਈ ਸਬੂਤ ਹੈ, ਨਾ ਉਹਨਾਂ ਦੇ ਕੋਲ ਕੋਈ ਕਾਗਜ਼ ਹੈ। ਇਹ ਇੰਤਕਾਲ ਵੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਨਾਂ 'ਤੇ ਆ, ਗਿਰਦੌਰੀਆਂ ਵੀ ਸੱਚਖੰਡ ਹਰਿਮੰਦਰ ਸਾਹਿਬ ਦੇ ਨਾਂ 'ਤੇ ਆ, ਰਜਿਸਟਰੀਆਂ ਵੀ ਸੱਚਖੰਡ ਹਰਿਮੰਦਰ ਸਾਹਿਬ ਦੇ ਨਾਂ 'ਤੇ ਆ।
ਦੂਸਰੀ ਗੱਲ, ਅੱਜ ਤੱਕ ਜਾਇਦਾਦ ਦੀ ਜਿੱਥੋਂ ਜਿੱਥੋਂ ਵੀ ਵਿਕਰੀ ਹੋਈ ਆ, ਉਹ ਪੈਸਾ ਤੋਂ ਆਪਾਂ ਜਾਇਦਾਦ ਹੀ ਖਰੀਦਦੇ ਹਾਂ। ਇਹ ਨਹੀਂ ਆ ਕੋਈ ਲੋਕਾਂ ਨੂੰ ਉਹ ਗੁੰਮਰਾਹ ਕਰ ਰਹੇ ਸੀਗੇ ਵਡਾਲਾ ਸਾਹਿਬ ਵੀ, ਵੀ ਇਹਨਾਂ ਨੇ ਜੇ ਕਰ ਦੇਣਾ, ਉਹ ਕਰ ਦੇਣਾ ਵਾ। ਸਾਡੇ ਕੋਲ ਹਰੇਕ ਜਿੰਨੀਆਂ ਵੀ ਅੱਜ ਤੋਂ ਭਾਵੇਂ ਕੋਈ 10 ਸਾਲ, 20 ਸਾਲ, 30 ਸਾਲ ਪੁਰਾਣੀਆਂ ਵੀ ਵਿਕਰੀਆਂ ਹੋਈਆਂ ਹੋਣਗੀਆਂ ਜ਼ਮੀਨਾਂ, ਉਹਨਾਂ ਦੇ ਵੀ ਹਿਸਾਬ ਕਿਤਾਬ ਅਸੀਂ ਅੱਜ ਦੇ ਸਕਦੇ ਹਾਂ ਕਿ ਇਸ ਜ਼ਮੀਨ ਨੂੰ ਇੱਥੋਂ ਵੇਚਿਆ ਸੀ ਤੇ ਇੱਥੇ ਆਹ ਪ੍ਰਾਪਰਟੀ ਲਈ ਆ। ਜਿਹੜਾ ਜਾਇਦਾਦ ਦੀ ਪ੍ਰਾਪਰਟੀ ਦਾ ਪੈਸਾ ਹੁੰਦਾ, ਉਹ ਅਸੀਂ ਦੂਜੇ ਪਾਸੇ, ਕੋਈ ਕਾਨੂੰਨ ਨਹੀਂ ਆ ਵੀ ਅਸੀਂ ਦੂਜੇ ਪਾਸੇ ਲਾ ਦਈਏ। ਜਾਇਦਾਦ ਪ੍ਰਾਪਰਟੀ ਤੋਂ ਜਾਇਦਾਦ ਹੀ ਖਰੀਦੀ ਜਾ ਸਕਦੀ ਆ। ਤੇ ਕੁਝ ਸ਼ਰਾਰਤੀ ਅਨਸਰ ਨੇ ਜਿਹੜੇ ਜਾਣ ਬੁੱਝ ਕੇ ਉੱਥੇ ਗੁੰਮਰਾਹ ਕਰ ਰਹੇ ਨੇ। ਉੱਥੇ ਕੱਲ੍ਹ ਤਕਰਾਰ ਕਰਨ ਦੀਆਂ ਉਹਨਾਂ ਨੇ ਕੋਸ਼ਿਸ਼ਾਂ ਕੀਤੀਆਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਚਲੋ ਹਾਲਾਤਾਂ ਨੂੰ ਔਰ ਕੁਝ ਮੋਹਤਬਰ ਬੰਦਿਆਂ ਦੇ ਕਹਿਣ 'ਤੇ, ਪ੍ਰਸ਼ਾਸਨ ਦੇ ਕਹਿਣ 'ਤੇ ਇਹ ਜਿਹੜਾ ਫੈਸਲਾ ਹੈ ਕੱਲ੍ਹ ਇੱਕ ਵਾਰੀ ਬੋਲੀ ਕੈਂਸਲ ਕਰਦਾ ਲਿਆ ਵਾ। ਦੂਸਰੀ ਗੱਲ, ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਕਿ ਵਡਾਲਾ ਸਾਹਿਬ ਦੇ ਕਹੇ 'ਤੇ ਕੋਈ ਵੀ ਗੁੰਮਰਾਹ ਨਾ ਹੋਵੇ। ਵਡਾਲਾ ਸਾਹਿਬ ਨੂੰ ਕੋਈ ਨਹੀਂ ਇਸ ਜਗ੍ਹਾ ਬਾਰੇ ਨਹੀਂ ਪਤਾ, ਕੋਈ ਜਾਣਕਾਰੀ ਨਹੀਂ ਹੈਗੀ ਵੀ ਕਿਹੜੀ ਜਾਣਕਾਰੀ। ਜੇਕਰ ਇਹ ਹੈਗੀ ਤੇ ਜਿਹੜੀਆਂ ਪਿੱਛਾਂ ਨਿਕਲ ਗਈਆਂ ਨੇ, ਫਿਰ ਉਹਨਾਂ ਦਾ ਕੀ ਕਰਨਾ ਵਡਾਲਾ ਸਾਹਿਬ? ਇਹ ਕਰਕੇ ਤੁਸੀਂ ਆਪਣੇ ਆਪ 'ਤੇ ਹੀ ਰਵੋ, ਤੁਸੀਂ ਇੰਨੀ ਦਖਲਅੰਦਾਜ਼ੀ ਨਾ ਕਰੋ ਕਿ ਉਹ ਕਰੋੜਾਂ ਰੁਪਈਆਂ ਦੀ ਜਿਹੜੀ ਉਹ ਪ੍ਰਾਪਰਟੀ ਆ, ਜਾਇਦਾਦ ਵਾ, ਤਾਂ ਤੁਸੀਂ ਲੋਕਾਂ ਨੂੰ ਉਹਦੇ ਉੱਤੇ ਕਬਜ਼ਾ ਕਰਵਾਉਣਾ ਚਾਹੁੰਦੇ ਜੇ ਕੁਝ ਚੰਦ ਲੋਕਾਂ ਨੂੰ। ਤੇ ਮੇਰੀ ਬੇਨਤੀ ਆ ਕਿ ਕਿਸੇ ਵੀ ਅਨਸਰ ਦੇ ਆਖੇ ਲਾ ਕੇ ਕੋਈ ਵੀ ਗੁੰਮਰਾਹ ਨਾ ਹੋਵੇ। ਇਹ ਸੱਚਖੰਡ ਹਰਿਮੰਦਰ ਸਾਹਿਬ ਦੀ ਜਾਇਦਾਦ ਆ ਤੇ ਸੱਚਖੰਡ ਹਰਿਮੰਦਰ ਸਾਹਿਬ ਦੀ ਰਹਿਣੀ ਆ। ਇੱਥੋਂ ਵਿਕਰੀ ਕਰਾਂਗੇ ਤੇ ਅਗਾੜੀ ਕਿਤੇ ਜਿਹੜੀ ਉਹ ਜਾਇਦਾਦ ਹੀ ਲਈ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।